ਅਕਾਲੀ ਦਲ ਦੇ ਵਖਰੇਵਿਆਂ ਨੂੰ ਕਿਵੇਂ ਵੇਖ ਰਹੇ ਹੋ? ਇਸ ਟਾਈਮ ਤੇ ਅਕਾਲੀ ਦਲ ਵੀ ਬਹੁਤਾਤ ਚ ਆ ਗਿਆ ਨਾ, ਇੱਕ ਅਕਾਲੀ ਦਲ ਬਾਦਲ, ਇੱਕ ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਇਸ ਟਾਈਮ ਲੈ ਆਂਦਾ ਗਿਆ ਵਾ, ਅਕਾਲੀ ਦਲ ਵਾਰਸ ਪੰਜਾਬ ਦੇ ਇੱਕ ਪੰਜ ਮੈਂਬਰੀ ਕਮੇਟੀ ਵੱਲੋਂ ਵੀ ਅਕਾਲੀ ਦਲ ਆ ਰਿਹਾ। ਇੱਕ ਅਕਾਲੀ ਦਲ ਦਾ ਹੋਰ ਵੀ ਇਸ਼ਾਰਾ ਵਾ, ਮੈਂ ਥੋੜੀ ਦੇਰ ਤੱਕ ਵੀ ਤੁਹਾਨੂੰ ਦੱਸਦਾ ਕਿ ਉਹ ਕਿਹੜਾ ਇਸ਼ਾਰਾ ਹੋ ਸਕਦਾ।
ਤਜਿੰਦਰ ਜੀ, ਮੈਂ ਤਾਂ ਅਕਾਲੀ ਦਲ ਅੰਮ੍ਰਿਤਸਰ ਨੂੰ ਹੀ ਸਹੀ ਅਕਾਲੀ ਦਲ ਮੰਨਦੀ ਹਾਂ, ਜਿਨ੍ਹਾਂ ਨੂੰ ਬਾਬਾ ਜੋਗਿੰਦਰ ਸਿੰਘ ਜੀ ਨੇ ਖੁਦ ਬਣਾਇਆ ਸੀ ਅਕਾਲ ਤਖਤ ਸਾਹਿਬ ਤੇ।
ਬਾਕੀ
ਤੁਸੀਂ ਮੇਰੇ ਤੋਂ ਸ਼ਾਇਦ ਛੋਟੇ ਉਮਰ 'ਚ, ਉਦੋਂ ਕੈਪਟਨ ਸਾਹਿਬ ਨੇ ਵੀ ਦਸਤਖਤ ਕੀਤੇ ਸੀ, ਟੌਹੜਾ ਸਾਹਿਬ ਨੇ ਵੀ ਕੀਤੇ ਸੀ, ਬਾਦਲ ਉਦੋਂ ਭਗੌੜਾ ਹੋ ਗਿਆ ਸੀ, ਇਹਨੇ ਦਸਤਖਤ ਨਹੀਂ ਸੀ ਕੀਤੇ।
ਤਸਵੀਰਾਂ ਵਾਇਰਲ ਹੁੰਦੀਆਂ, ਅੱਜ ਵੀ ਦੇਖੀਆਂ ਅਸੀਂ।
ਮੇਰੀ ਬੇਨਤੀ ਸੁਣੋ, ਜੇ ਤੁਸੀਂ ਬਾਦਲ ਵਾਲਿਆਂ ਨੂੰ ਅਕਾਲੀ ਦਲ ਗਿਣਦੇ ਹੋ, ਇਹ ਸਾਡੇ ਮਿੱਤਰ ਕਿਵੇਂ ਹੋ ਸਕਦੇ ਆ, ਜਿਹੜਾ ਚੱਲਦਾ ਹੀ ਦਿੱਲੀ ਦੇ ਇਸ਼ਾਰਿਆਂ ਤੇ ਹੈ, ਜਿਹਦੀ ਭਾਜਪਾ ਨਾਲ ਯਾਰੀ ਹੈ? ਬੀਬੀ ਹਰਸਿਮਰਤ ਕੌਰ ਬਾਦਲ ਹੋਵੇ ਵੱਡੀ ਮਿਨਿਸਟਰ ਤੇ ਸਾਡੇ ਸਿੱਖ ਪਏ ਹੁਣ ਜੇਲ੍ਹਾਂ 'ਚ ਤੀਹ ਤੀਹ ਸਾਲਾਂ ਤੋਂ। ਇਸੇ ਬਾਦਲ ਦੀ ਵਰਡਿੰਗ ਹੈ ਕਿ ਕਾਤਲ ਹਵਾਰਾ ਕੌਮ ਨੂੰ ਸੇਧ ਨਹੀਂ ਦੇ ਸਕਦਾ, ਇਸੇ ਸੁਖਬੀਰ ਬਾਦਲ ਦੀ।